How did that ਸ੍ਰੀ ਵਾਹਿ ਹੈ ਗੁਰੂ ਜੀ ਇਕ ਓੰਕਾਰ ਸਤਗੁਰ ਪ੍ਰਸਾਦ ਸੋਰਠ ਮਹਾਲ ਪੂਰੀ ਲੋਚ ਹਮਾਰੀ ਕਰੇ ਈਸ਼ ਨਾਨ ਗ੍ਰਹ ਆਏ ਆਨੰਦ ਮੰਗਲ ਸੁਖ ਪਾਏ ਗੁਰਪੂਰੈ ਕਿਰਪਾ ਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਰੇ ਈਸ਼ ਨਾਨ ਗ੍ਰਹ ਆਏ ਬਣਦ ਮੰਗਲ ਸੁਖ ਪਾਏ ਸੰਤ ਹੋ ਰਾਮ ਨਾਮ ਨਿਸਤਰੀਐ ਉਠਤ ਬੈਠਤ ਹਰ ਹਰ ਧਿਆਈਐ ਅਣ ਦਿਨ ਸੁਖਰਤ ਕਰੀਐ ਰਹਾਉ ਸੰਤ ਕਮਾਰ ਗਤਰਮ ਕੀ ਪੌੜੀ ਕੋਵਡ ਭਾਗੀ ਪਾਏ ਜਨਮ ਕੇ ਕਿਲ ਬੇਖ ਨਾਸੀ ਹਰ ਚਰਨੀ ਚਿਤ ਲਾਏ ਉਸਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ ਜੀ ਜੰਤ ਸਭ ਭੈ ਪਵਿੱਤਰ ਸਤ ਗੁਰ ਕੀ ਸਚ ਸਾਖੀ ਬਿਗਨ ਬਨਾਸ਼ਨ ਸਭ ਦੁਖ ਨਾਸ਼ਨ ਸਤਗੁਰ ਨਾਮ ਜੜਾ ਆਇਆ ਹੋਏ ਪਾਪ ਪੈ ਸਭ ਪਾਵਨ ਜਨ ਨਾਨਕ ਸੁਖ ਕਰਿਆ ਆਇਆ ਬਿਗਨ ਬਨਾਸ਼ਨ ਸਭ ਦੁਖ ਨਾਸ਼ਨ ਸਤਗੁਰ ਨਾਮ ਜੜਾ ਆਇਆ ਹੋਏ ਪਾਪ ਪੈ ਸਭ ਪਾਵਨ ਨਾਨਕ ਨਾਨਕ ਸੁਖ ਪਾਰਿਆ ਆਇਆ